ਸਰ, ਮੈਂ ਮਾਧੋਪੁਰੀ ਆਪਣੇ ਬ੍ਰਦਰ ਕੋਲ ਗਿਆ ਸੀਗਾ ਉਹਨਾਂ ਨੂੰ ਮਿਲਣ। ਸੰਡੇ ਦਾ ਦਿਨ ਸੀਗਾ, ਬੱਚੇ ਜਿੱਦ ਕਰ ਰਹੇ ਸੀ ਆਪਣੇ ਤਾਏ ਜੀ ਨੂੰ ਮਿਲਣਾ। ਜਦੋਂ ਮੈਂ ਪਾਰਕਿੰਗ ਪਹੁੰਚਿਆ, ਇਹਨਾਂ ਨੇ ਮੇਰਾ ਜਾਂਦੇ ਹੀ ਸਿੱਧੀ ਕੁੱਟਮਾਰ ਕਰਨੀ ਸ਼ੁਰੂ ਕਰਤੀ। ਇਹਨਾਂ ਦੀ ਮੇਰੀ ਮਦਰ ਦੇ ਵੀ ਹਮਲਾ ਕੀਤਾ, ਮੇਰੀ ਮਦਰ ਦੇ ਵੀ ਲੱਤ ਵੱਜੀ ਪੇਟ ਦੇ ਵਿੱਚ।
ਇਹਨਾਂ ਨੇ ਸਾਡੇ ਨਾਲ ਬਹੁਤ ਮਾੜਾ ਕੀਤਾ ਹੈ। ਮੈਂ ਇਹੋ ਚਾਹੁੰਦੀ ਹਾਂ, ਜਿਸ ਤਰ੍ਹਾਂ ਇਹਨਾਂ ਨੇ ਸਾਡੇ ਨਾਲ ਕੀਤਾ, ਇਹਨਾਂ ਨਾਲ ਵੀ ਹੋਣਾ ਚਾਹੀਦਾ ਹੈ। ਇਹਨਾਂ ਨੇ ਇੱਕ ਮਾਂ ਨੂੰ, ਮਾਂ ਦੇ ਸਾਹਮਣੇ ਬੇਟੇ ਨੂੰ ਕੁੱਟਿਆ ਗਿਆ। ਕਿਹੜੀ ਮਾਂ ਬਰਦਾਸ਼ਤ ਕਰੇਗੀ, ਦੱਸੋ? ਉਸ ਦਿਨ ਦੀ ਮੈਂ ਰੋ ਰਹੀ ਹਾਂ।
ਕਾਹਦੀ ਮਨਸ਼ਾ ਦੇ ਨਾਲ ਖੜੇ ਸੀਗੇ? ਕਿਉਂ ਤੁਹਾਡੇ ਨਾਲ ਕੁੱਟਮਾਰ ਕੀਤੀ?
ਸਰ, ਉਹਨਾਂ ਦੀ ਮਨਸ਼ਾ ਇਹ ਸੀ, ਗੋ ਜੋ ਗੌਰਵ ਸੂਦ ਹੈ ਨਾ, ਉਹ ਗੌਰਵ ਸੂਦ ਬੋਲਦਾ ਹੈ ਕਿ ਮੇਰੇ ਭਰਾ ਨੂੰ ਜੂਏ ਦੇ ਵਿੱਚ ਲਗਾ ਕੇ ਉਹਦੇ ਕੋਲ ਪੈਸੇ ਇਹਨਾਂ ਨੇ ਲਿੱਤੇ ਹੈ। ਮੈਂ ਵਧੀਆ ਸੈੱਟ ਹੈ ਸਰ, ਮੈਂ ਵੈਲ ਸੈੱਟ ਹੈ। ਮੇਰਾ ਆਪਣਾ ਕਿਸ਼ਨੂ ਨਗਰ ਦੇ ਵਿੱਚ ਮੇਰਾ ਘਰ ਆ, ਨਾ ਮੇਰਾ ਤਾਂ ਕੋਈ ਲੈਣਾ ਦੇਣਾ ਹੈਗਾ। ਮੇਰਾ ਕੋਈ ਇਹਨਾਂ ਦਾ ਵਪਾਰ ਵੀ ਨਹੀਂ ਮੇਰਾ ਇਹ, ਬਲਕਿ ਮੇਰਾ ਇਹਨਾਂ ਤੋਂ ਪੈਸੇ ਦੁਕਾਨ ਦੇ ਲੈਣੇ ਨਿਕਲਦੇ ਹੈ, ਜੋ ਜੋ ਕਿ ਨੈਣਾ ਸੂਦ ਮੇਰੀ ਦੁਕਾਨ ਤੋਂ ਸਮਾਨ ਲੈ ਕੇ ਗਈ ਹੈ। ਗੌਰਵ ਸੂਦ ਨੇ ਮੇਰੇ ਹੱਥੋਂ ਪਾਈ ਕੀਤੀ ਉਹਨਾਂ ਨੇ ਮੇਰੇ ਨਾਲ, ਅਤੇ ਉਹ ਜਿਹੜਾ ਮੁੰਡਾ ਸੀ ਕੈਬ ਵਾਲਾ, ਉਹਨੇ ਮੇਰੇ ਕੜੇ ਮਾਰੇ ਲੋਹੇ ਦੇ। ਮੇਰੀ ਮਦਰ ਟੈਨਸ਼ਨ ਦੇ ਵਿੱਚ ਹੈ, ਮੇਰੇ ਬੱਚੇ ਬਹੁਤ ਟੈਨਸ਼ਨ ਦੇ ਵਿੱਚ ਹੈ। ਉਹ ਬੱਚੇ ਨੇ ਉਹ ਮਾਹੌਲ ਦੇਖ ਲਿਆ।
ਬੱਚਿਆਂ ਨਾਲ ਵੀ ਕੁੱਟਮਾਰ ਕੀਤੀ, ਪਤਾ ਲੱਗਿਆ ਕੁਛ?
ਬੱਚੇ ਬੱਚੇ ਵਿੱਚ ਬਸ ਵਿਚਾਰੇ ਵਿੱਚ ਆ ਗਏ, ਉਹ ਝੰਜੋੜ ਦਿੱਤੇ ਗਏ, ਸਹਿਮ ਗਏ ਬਹੁਤ ਜ਼ਿਆਦਾ ਬੱਚੇ।
ਪੰਜਾਬ ਦੇ Ludhiana ਦੇ ਮਾਧੋਪੁਰੀ ਤੋਂ ਇੱਕ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ ਇੱਕ ਵਿਅਕਤੀ ਆਪਣੇ ਬੱਚਿਆਂ ਦੇ ਨਾਲ ਪਾਰਕਿੰਗ ਵਿੱਚ ਗੱਡੀ ਲਾ ਕੇ ਗਿਆ ਸੀ ਤੇ ਉਸ ਤੋਂ ਬਾਅਦ ਜਦੋਂ ਵਾਪਸ ਆਇਆ ਤੇ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਉਸ ਦੇ ਉੱਤੇ ਹਮਲਾ ਕੀਤਾ ਜਾਂਦਾ ਤੇ ਉਸ ਦੀ ਮਾਤਾ ਦੇ ਉੱਤੇ ਵੀ ਜਿਹੜਾ ਕੀ ਹੈ ਹਮਲਾ ਕੀਤਾ ਜਾਂਦਾ। ਉਹ ਵਿਅਕਤੀ ਮੇਰੇ ਨਾਲ ਇਸ ਵਕਤ ਮੌਜੂਦ ਹੈ, ਗੱਲਬਾਤ ਜਾਣਦੇ ਹਾਂ ਕੀ ਮਾਮਲਾ ਹੋਇਆ, ਅ, ਕੀ ਮਨਸ਼ਾ ਸੀਗੀ ਉਹ ਵਿਅਕਤੀਆਂ ਦੀ, ਕਦੋਂ ਦੀ, ਅ, ਕੀ ਇਹ ਰੰਜਿਸ਼ ਦਾ ਮਾਮਲਾ ਸੀਗਾ। ਦੱਸਿਆ ਜਾ ਰਿਹਾ ਉਸ ਵਿਅਕਤੀ ਦੇ ਵੱਲੋਂ ਕਿ ਮੇਰੇ ਨਾਲ ਖੋਹ ਵੀ ਜਿਹੜੀ ਕੀ ਆ ਕੀਤੀ ਗਈ ਹੈ। ਕਿੰਨੀ ਕੀ ਨਕਦੀ ਦੀ ਖੋਹ ਆ ਕੀਤੀ ਗਈ ਹੈ, ਸਾਰੇ ਮਾਮਲਾ ਜਾਣਦੇ ਹਾਂ। ਅ, ਸ- ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਅ ਜੀ।
ਸਰ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਮਨੀ ਭੰਡਾਰੀ ਹੈ।
ਅ, ਸਰ, ਕੀ ਮਾਮਲਾ ਹੋਇਆ ਸੀਗਾ? ਤੁਸੀਂ ਅ, ਬੱਚਿਆਂ ਨਾਲ ਵਾਪਸ ਆਏ, ਪਾਰਕਿੰਗ ਤੋਂ ਗੱਡੀ ਚੱਕਣ ਲੱਗੇ ਤੇ ਕੁਝ ਵਿਅਕਤੀਆਂ ਦੇ ਵੱਲੋਂ ਅ, ਤੁਹਾਡੇ 'ਤੇ ਵਾਰ ਕੀਤਾ ਗਿਆ। ਕੀ ਪੂਰਾ ਮਾਮਲਾ, ਕੌਣ ਨੇ ਉਹ ਵਿਅਕਤੀ?
ਸਰ, ਮੈਂ ਮਾਧੋਪੁਰੀ ਆਪਣੇ ਬ੍ਰਦਰ ਕੋਲ ਗਿਆ ਸੀਗਾ ਉਹਨਾਂ ਨੂੰ ਮਿਲਣ। ਸੰਡੇ ਦਾ ਦਿਨ ਸੀਗਾ, ਬੱਚੇ ਜਿੱਦ ਕਰ ਰਹੇ ਸੀ ਆਪਣੇ ਤਾਏ ਜੀ ਨੂੰ ਮਿਲਣਾ, ਠੀਕ ਹੈ ਜੀ। ਅਤੇ ਬੱਚ ਅਸੀਂ ਉੱਧਰੋਂ ਦੀ ਮੈਂ ਆਪਣਾ ਬ੍ਰੇਕਫਾਸਟ ਕਰਕੇ ਮੈਂ ਬੱਚ ਫਰੀ ਹੋ ਕੇ ਮੈਂ ਆਪਣੀ ਪਾਰਕਿੰਗ ਵੱਲ ਜਾ ਰਿਹਾ ਸੀ, ਜਿੱਥੇ ਮੇਰੀ ਗੱਡੀ ਖੜ੍ਹੀ ਸੀਗੀ। ਉੱਥੇ ਪੁਲਕਿਤ ਨਿਟਵੇਅਰ ਵਾਲੇ ਗੌਰਵ ਸੂਦ, ਸੌਰਵ ਸੂਦ ਐਂਡ ਪੁਲਕਿਤ ਸੂਦ ਨਾਲ ਦੋ ਅਣਪਛਾਤੇ ਬੰਦੇ, ਇਹ ਆਲਰੇਡੀ ਉੱਥੇ ਬੰਦੇ ਖੜ੍ਹੇ ਸੀਗੇ। ਪਹਿਲਾਂ ਇਹਨਾਂ ਨੇ ਮੈਨੂੰ ਫੋਨ 'ਤੇ ਗਾਲਾਂ ਗੂਲਾਂ ਕੱਢੀਆਂ, ਠੀਕ ਹੈ, ਗਾਲਾਂ ਗੂਲਾਂ ਕੱਢੀਆਂ ਅਤੇ ਮੈਂ ਇਹਨਾਂ ਦਾ ਫੋਨ ਬੰਦ ਕਰਤਾ। ਜਦੋਂ ਫੋਨ ਬੰਦ ਕਰਤਾ, ਮੈਨੂੰ ਮੈਨੂੰ ਬਿਲਕੁਲ ਵੀ ਨਹੀਂ ਪਤਾ ਸੀਗਾ ਕਿ ਇਹਨਾਂ ਨੇ ਮੇਰੇ ਨਾਲ ਇੱਦਾਂ ਕਰਨਾ। ਜਦੋਂ ਮੈਂ ਪਾਰਕਿੰਗ ਪਹੁੰਚਿਆ, ਇਹਨਾਂ ਨੇ ਮੇਰਾ ਜਾਂਦੇ ਹੀ ਸਿੱਧੀ ਕੁੱਟਮਾਰ ਕਰਨੀ ਸ਼ੁਰੂ ਕਰਤੀ, ਜਿਹਦੇ ਬਿਹਾਫ 'ਤੇ ਮੇਰੇ ਬਹੁਤ ਸੱਟਾਂ ਵੱਜੀਆਂ। ਜਿਹੜੀ ਮੇਰੀ ਸੱਟਾਂ ਕੜੇ ਕੁੜੇ ਮੇਰੇ ਬੈਕ 'ਤੇ ਵੱਜੇ ਨੇ ਅਤੇ ਇਹਨਾਂ ਦੀ ਮੇਰੀ ਮਦਰ 'ਤੇ ਵੀ ਹਮਲਾ ਕੀਤਾ, ਮੇਰੀ ਮਦਰ ਦੇ ਵੀ ਲੱਤ ਵੱਜੀ ਪੇਟ ਦੇ ਵਿੱਚ, ਠੀਕ ਹੈ। ਅਤੇ ਮੈਂ ਉਹ ਵੀਡੀਓ ਸੀ ਸੀ ਟੀ ਵੀ ਕੈਮਰੇ 'ਚੋਂ ਕਢਾਈ ਹੈ, ਠੀਕ ਹੈ। ਉਹ ਵੀਡੀਓ ਸਾਫ਼ ਵੀ ਨਜ਼ਰ ਆ ਰਿਹਾ, ਇਹ ਇਹ ਲੁੱਟ ਖੋਹ ਦੇ ਇਰਾਦੇ ਵਿੱਚ ਆਏ ਸੀਗੇ, ਜਿਨ੍ਹਾਂ ਦੇ ਨਾਲ ਇਹਨਾਂ ਨੇ ਮੇਰੀ ਗੌਰਵ ਸੂਦ ਨੇ ਮੇਰੀ ਚੇਨ ਖਿੱਚੀ ਹੈ। ਚੇਨ ਖਿੱਚ ਕੇ ਇਹਨਾਂ ਨੇ ਆਪਣੀ ਜੇਬ 'ਚ ਪਾ ਲਈ, ਠੀਕ ਹੈ। ਮੇਰੀ ਚੇਨ ਤਕਰੀਬਨ ਨੀਅਰ ਅਬਾਊਟ ਸਰ ਸੌ ਗ੍ਰਾਮ ਦੀ ਚੇਨ ਹੈ, ਉਹਦੀ ਵੈਲਿਊ ਬਣਦੀ ਹੈ ਗਿਆਰਾਂ ਤੋਂ ਬਾਰਾਂ ਲੱਖ ਰੁਪਏ। ਠੀਕ ਹੈ, ਮੈਂ ਸਰਕਾਰ ਅੱਗੇ ਇਹੀ ਆਪਣੀ ਕਰ ਬੇਨਤੀ ਕਰਾਂਗਾ।
ਮਣੀ ਜੀ, ਇੱਕ ਸਵਾਲ ਹੈ ਕਿ ਉਹ ਕਾਹਦੀ ਮਨਸ਼ਾ ਦੇ ਨਾਲ ਖੜੇ ਸੀਗੇ? ਕਿਉਂ ਤੁਹਾਡੇ ਨਾਲ ਕੁੱਟਮਾਰ ਕੀਤੀ, ਕਿਉਂ ਖੋਹ ਕੀਤੀ? ਅ, ਚਲੋ ਅ, ਖੋਹ ਦਾ ਤਾਂ ਚਲੋ ਮੰਨ ਲੈਂਦੇ ਹਾਂ, ਕਿਉਂਕਿ ਅੱਜ ਕੱਲ੍ਹ ਜਿਹੜੇ ਲਾਅ ਐਂਡ ਆਰਡਰ ਸਥਿਤੀ ਹੈ Ludhiana ਦੇ ਸ਼ਹਿਰ ਦੀ ਠੀਕ ਨਹੀਂ ਹੈ, ਪਰ ਅ, ਕੀ ਮਨਸ਼ਾ ਸੀਗੀ ਉਹਨਾਂ ਦੀ?
ਸਰ, ਉਹਨਾਂ ਦੀ ਮਨਸ਼ਾ ਇਹ ਸੀ, ਗੋ ਜੋ ਗੌਰਵ ਸੂਦ ਹੈ ਨਾ, ਉਹ ਗੌਰਵ ਸੂਦ ਬੋਲਦਾ ਕਿ ਮੇਰੇ ਭਰਾ ਨੂੰ ਜੂਏ ਦੇ ਵਿੱਚ ਲਗਾ ਕੇ ਉਹਦੇ ਕੋਲ ਪੈਸੇ ਇਹਨਾਂ ਨੇ ਲਿੱਤੇ ਹੈ, ਜਦ ਕਿ ਮੇਰਾ ਇਹ ਕੋਈ ਵਪਾਰ ਨਹੀਂ ਹੈਗਾ। ਠੀਕ ਹੈ, ਗੌ ਸੌਰਵ ਨਾਲ ਮੇਰਾ ਅੱਛੇ ਰਿਲੇਸ਼ਨ ਸੀਗੇ। ਠੀਕ ਹੈ, ਮੇਰਾ ਸੌਰਵ ਜੀ ਇਹ ਗੌਰਵ ਗੌਰਵ ਸੂਦ ਦਾ ਬ੍ਰਦਰ ਹੈ।
ਇਹ ਸੌਰਵ ਕੌਣ ਹੈ? ਛੋਟਾ ਵੱਡਾ?
ਗੌਰਵ ਸੂਦ ਬੜਾ ਹੈ ਅਤੇ ਸੌਰਵ ਸੂਦ ਸੈਕਿੰਡ ਨੰਬਰ 'ਤੇ ਹੈ।
ਓਕੇ ਓਕੇ ਓਕੇ।
ਇਹ ਤਿੰਨ ਬ੍ਰਦਰ ਨੇ। ਠੀਕ ਹੈ ਜੀ, ਅਤੇ ਮੈਨੂੰ ਇਹਨਾਂ ਗੌਰਵ ਸੂਦ ਦਾ ਕਹਿਣ ਦਾ ਕਿ ਮੇਰੇ ਭਰਾ ਨੂੰ ਜੂਏ ਦੇ ਵਿੱਚ ਲਾ ਤਾ, ਜਦ ਕਿ ਮੈਂ ਐਸਾ ਕੋਈ ਕੰਮ ਨਹੀਂ ਕੀਤਾ।
ਹੂੰ ਹੂੰ
ਠੀਕ ਹੈ ਜੀ, ਅਤੇ ਉਹ ਉਹ ਸਿਰਫ ਉਹ ਰੰਜਿਸ਼ ਦੇ ਕਾਰਨ ਇਹਨਾਂ ਨੇ ਮੈਨੂੰ ਲੁੱਟ ਕੁੱਟਿਆ ਵੀ ਅਤੇ ਮੈਨੂੰ ਮਾਰਿਆ ਵੀ, ਪਲੱਸ ਮੇਰਾ ਇਹਨੇ ਖੋਹ ਵੀ ਕੀਤੀ ਹੈ।
ਹੂੰ ਅੱਛਾ ਜੀ।
ਹਾਂਜੀ
ਤੇ ਤੇ ਅ, ਮ- ਮਾਮਲਾ ਸਮਝ ਨਹੀਂ ਆਇਆ ਕਿ ਉਹ ਬ੍ਰਦਰ ਨਾਲ ਲੜਾਈ ਝਗੜਾ ਹੋਇਆ ਜਾਂ ਹੋਇਆ, ਤੁਹਾਡੇ ਨਾਲ ਕੀ ਕਾਹਦੀ ਰੰਜਿਸ਼ ਕੱਢੀ ਗਈ?
ਸਰ, ਮੇਰੇ ਨਾਲ ਇਹ ਰੰਜਿਸ਼ ਕੱਢੀ, ਦੇਖੋ ਉਹ ਉਹਨਾਂ ਦੇ ਘਰੇਲੂ ਗੱਲਾਂ ਹੈਗੀਆਂ ਜਿਹਦੇ ਵਿੱਚ ਇਹ ਆਪਸ ਦੇ ਵਿੱਚ ਇੱਕ ਦੂਸਰੇ ਨੂੰ ਬੁਲਾਉਂਦੇ ਨਹੀਂ ਹੈਗੇ, ਨਾ ਇਹਨਾਂ ਦੀ ਵਾਈਫ ਆਪਸ ਇੱਕ ਦੂਸਰੇ ਨੂੰ ਬੁਲਾਉਂਦੀ ਹੈ, ਨਾ ਇਹ ਬੁਲਾਉਂਦੇ ਨੇ।
ਅੱਛਾ। ਹੂੰ
ਠੀਕ ਹੈ, ਉਹ ਉਹਦੇ ਗੌਰਵ ਸੂਦ ਦਾ ਕਹਿਣਾ ਸੀ ਕਿ ਮੇਰਾ ਮੇਰੇ ਭਰਾ ਦਾ ਘਰ ਖਰਾਬ ਮਨੀ ਭੰਡਾਰੀ ਕਰ ਰਿਹਾ, ਜਦ ਕਿ ਮੇਰਾ ਐਸੀ ਕੋਈ ਮੇਰੀ ਨੀਅਤ ਵੀ ਨਹੀਂ ਹੈਗੀ, ਨਾ ਮੈਂ ਉਹਨਾਂ ਤੋਂ ਕੁਛ ਲੈਣਾ।
ਹੂੰ ਹੂੰ
ਠੀਕ ਹੈ, ਮੈਂ ਵਧੀਆ ਸੈੱਟ ਆ ਸਰ, ਮੈਂ ਵੈਲ ਸੈੱਟ ਆ, ਮੇਰਾ ਆਪਣਾ ਕਿਸ਼ਨੂ ਨਗਰ ਦੇ ਵਿੱਚ ਮੇਰਾ ਘਰ ਆ, ਨਾ ਮੇਰਾ ਤੋਂ ਕੋਈ ਲੈਣਾ ਦੇਣਾ ਹੈਗਾ, ਮੇਰਾ ਕੋਈ ਇਹਨਾਂ ਦਾ ਵਪਾਰ ਵੀ ਨਹੀਂ ਮੇਰਾ ਇਹ, ਬਲਕਿ ਮੇਰਾ ਇਹਨਾਂ ਤੋਂ ਪੈਸੇ ਦੁਕਾਨ ਦੇ ਲੈਣੇ ਨਿਕਲਦੇ ਹੈ, ਜੋ ਜੋ ਕਿ ਨੈਣਾ ਸੂਦ ਮੇਰੀ ਦੁਕਾਨ ਤੋਂ ਸਮਾਨ ਲੈ ਕੇ ਗਈ ਹੈ, ਇਹਦੀ ਵਾਈਫ ਸੌਰਵ ਸੂਦ ਦੀ, ਅਤੇ ਮੈਂ ਮੇਰਾ ਉਹ ਵੀ ਪੈਸੇ ਲੈਣੇ ਆ।
ਹੂੰ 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 ਕਾਹਦਾ ਕਾਹਦਾ ਕਾਹਦੇ ਸਮਾਨ ਦੇ ਪੈਸੇ ਲੈਣੇ ਆ?
ਸਰ, ਮੇਰੇ ਕੋਲ ਡਾਇਮੰਡ ਜੂਲਰੀ ਲੈ ਕੇ ਗਏ ਨੇ ਉਹ, ਮੇਰੇ ਕੋਲ ਡਾਇਮੰਡ ਜੂਲਰੀ ਲੈ ਕੇ ਗਏ ਨੇ, ਮੈਂ ਉਹਦੇ ਪੈਸੇ ਲੈਣੇ ਹੈਗੇ ਆ।
ਓਕੇ। ਹਾਂ, ਗੌਰਵ ਸੂਦ ਦੇ ਵਾਈਫ ਨੇ?
ਇਹਨਾਂ ਨਹੀਂ, ਸੌਰਵ ਸੂਦ ਦੀ ਵਾਈਫ, ਸੌਰਵ ਸੂਦ ਦੀ ਵਾਈਫ ਤੋਂ ਪੈਸੇ ਲੈਣੇ ਆ।
ਸੌਰਵ ਸੂਦ। ਇਹ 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 ਕਿੰਨਾ ਤੁਹਾਡਾ ਤਾਲੁਕ ਕਿੱਦਾਂ ਬਣਿਆ ਸੌਰਵ ਸੂਦ ਨਾਲ?
ਸਰ, ਸੌਰਵ ਸੂਦ ਨਾਲ ਤਾਲੁਕ ਇੱਦਾਂ ਬਣਿਆ ਕਿ ਜਿੱਦਾਂ ਅਸੀਂ ਆਪਣਾ ਇਕੱਠੇ ਜਿੰਮ ਜਾਂਦੇ ਸੀਗੇ, ਉੱਥੋਂ ਸਾਡੇ ਇਹਨਾਂ ਰਿਲੇਸ਼ਨ ਮੇਰੇ ਅਕਾਊਂਟ ਹੋਏ, ਬਟ ਮੈਨੂੰ ਨਹੀਂ ਪਤਾ ਸੀ ਕਿ ਇੱਦਾਂ ਦੇ ਬੰਦੇ ਨਿਕਲੂਗੇ।
ਹੂੰ ਹੂੰ ਹੂੰ
ਇਹਨਾਂ ਦਾ ਇਹਨਾਂ ਨੇ ਰੰਜਿਸ਼ ਕੀ ਸੀਗੀ, ਕੀ ਇਹਨਾਂ ਦਾ ਪਲਾਨ ਸੀਗਾ, ਇਹ ਪਹਿਲੀ ਪ੍ਰੀ ਪਲੈਨਿੰਗ ਕਰਕੇ ਉੱਥੇ ਆਲਰੇਡੀ ਮੁੰਡੇ ਖੜ੍ਹੇ ਸੀਗੇ, ਤਿੰਨੋਂ ਭਰਾ ਸੌਰਵ ਸੂਦ, ਗੌਰਵ ਸੂਦ, ਪੁਲਕਿਤ ਸੂਦ, ਪਲੱਸ ਦੋ ਬੰਦੇ ਹੋਰ ਸੀ ਅਣਪਛਾਤੇ, ਸੌਰਵ ਵੀ ਵਿੱਚ ਸੀਗਾ ਜੀ।
ਹੂੰ ਹੂੰ ਅੱਛਾ, ਸੌਰਵ ਵੀ ਵਿੱਚ ਹੀ ਸੀਗਾ? ਅੱਛਾ।
ਉਹਨਾਂ ਨੇ ਵੀ ਮੇਰੇ ਨਾਲ ਪ੍ਰੋਪਰ ਉਹੀ ਧੱਕਾ ਕੀਤਾ ਪੂਰਾ।
ਹੂੰ
ਮੇਰੀ ਵੀਡੀਓ ਕਲਿੱਪ ਮੇਰੀ ਬੰਨੀ ਹੋਈ ਹੈ ਸਾਰੀ ਸਰ, ਸੀ ਸੀ ਟੀ ਵੀ ਕੈਮਰੇ ਸਾਰੀ ਬੰਨੀ ਹੋਈ ਹੈ, ਜਿਹਦੇ ਵਿੱਚ ਇਹਨਾਂ ਨੇ ਮੈਨੂੰ ਬਹੁਤ ਕੁੱਟਿਆ ਅਤੇ ਪਲੱਸ ਮੇਰੀ ਮਦਰ ਦੇ ਵੀ ਲੱਤਾਂ ਵੱਜੀਆਂ ਪੇਟ ਦੇ ਵਿੱਚ।
ਹੂੰ ਹੂੰ ਹੂੰ
ਜੇ ਮੇਰੀ ਮਦਰ ਨੂੰ ਕੁਛ ਹੋ ਜਾਂਦਾ, ਦੱਸੋ ਸਰ ਉਹਦਾ ਕੌਣ ਜ਼ਿੰਮੇਵਾਰ ਸੀਗਾ, ਉਹਦਾ ਜ਼ਿੰਮੇਵਾਰ ਕੌਣ ਸੀਗਾ?
ਹੂੰ ਹੂੰ ਹੂੰ
ਇਹਨਾਂ ਨੇ ਮੈਨੂੰ ਬਹੁਤ ਧੱਕਾ ਕੀਤਾ ਅਤੇ ਮੈਨੂੰ ਧਮਕੀਆਂ ਵੀ ਦਿੱਤੀਆਂ ਇਹਨਾਂ ਨੇ ਜਾਨੋਂ ਜਾਨ ਤੋਂ ਮਾਰਨ ਦੀਆਂ।
ਹੂੰ
ਉਹ ਕਲਿੱਪ ਦੇ ਵਿੱਚ ਰਿਕਾਰਡਿੰਗ ਆਈਆਂ ਹੋਈਆਂ ਸਾਰੀਆਂ, ਜੋ ਮੈਂ ਆਪਣੀ ਕਲਿੱਪ ਵੀਡੀਓ ਸੀ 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 ਟੀ ਵੀ ਕੈਮਰੇ ਸਾਰੀ ਫੁਟੇਜ ਪੈਨ ਡਰਾਈਵ ਦੇ ਬਿਹਾਫ 'ਤੇ ਮੈਂ ਉੱਥੇ ਲਗਾਈ ਹੋਈ ਹੈ।
ਹੂੰ ਹੂੰ ਮੀਡੀਆ ਨੂੰ ਪ੍ਰੋਵਾਈਡ ਕਰਾ ਸਕਦੇ ਤੁਸੀਂ?
ਸਰ, ਮੈਂ ਵੀਡੀਓ ਮੇਰੇ ਕੋਲ ਮੇਰੇ ਕੋਲ ਪਈ ਹੈ ਕਲਿੱਪ ਉਹ ਵੀ।
ਅੱਛਾ, ਉਹ ਉਹ ਸੀਸੀਟੀਵੀ ਵਿੱਚ ਕੀ ਕੀ ਨਜ਼ਰ ਆ ਰਿਹਾ, ਕਿ ਅ, ਕਿਸ ਤਰ੍ਹਾਂ ਦਾ ਅ, ਅ, ਜਿਹੜਾ ਨਜ਼ਰੀਆ ਨਜ਼ਰ ਆ ਰਿਹਾ, ਕਿਸ ਤਰ੍ਹਾਂ ਦੀ ਤੁਹਾਡੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ?
ਸੀ ਸੀ ਟੀ ਵੀ ਦੇ ਵਿੱਚ ਸਰ ਜਿਹੜਾ ਇੱਕ ਮੁੰਡਾ ਹੈਗਾ, ਉਹਨੇ ਕੈਪ ਪਾਈ ਹੋਈ ਹੈ, ਉਹਨੇ ਆਪਣਾ ਲੋਹੇ ਦਾ ਕੜਾ ਹੈ ਕੋਈ, ਉਹਨੇ ਕੜੇ ਮੇਰੇ ਬੈਕ 'ਤੇ ਮਾਰੇ ਹੈ।
ਹੂੰ ਹੂੰ
ਗੌਰਵ ਸੂਦ ਨੇ ਮੇਰੇ ਹੱਥੋਂ ਪਾਈ ਕੀਤੀ ਉਹਨਾਂ ਨੇ ਮੇਰੇ ਨਾਲ, ਅਤੇ ਉਹ ਜਿਹੜਾ ਮੁੰਡਾ ਸੀ ਕੈਬ ਵਾਲਾ, ਉਹਨੇ ਮੇਰੇ ਕੜੇ ਮਾਰੇ ਆ ਲੋਹੇ ਦੇ। ਠੀਕ ਹੈ, ਮੇਰੀ ਬੈਕ 'ਤੇ ਇੰਜਰਿੰਗ ਹੋਈ ਹੈ, ਬਟ ਉਹ ਆਪਾਂ ਐਕਸਰੇ ਵਗੈਰਾ ਸਾਰੇ ਚੱਲ ਰਹੇ ਮੇਰੇ ਟਰੀਟਮੈਂਟ, ਉਹ ਵੀ ਆਪਾਂ ਪੇਸ਼ ਕਰ ਦਾਂਗੇ।
ਆ- ਆਂਟੀ ਜੀ ਠੀਕ ਨੇ ਜਿਹਨੇ ਜਿਨ੍ਹਾਂ ਦੇ ਅ, ਜਿਨ੍ਹਾਂ ਨਾਲ ਵ- ਅ, ਉਹ ਘਟਨਾ ਹੋਈ?
ਨਹੀਂ ਸਰ, ਮੇਰੀ ਮਦਰ ਟੈਨਸ਼ਨ ਦੇ ਵਿੱਚ ਹੈ, ਮੇਰੇ ਬੱਚੇ ਬਹੁਤ ਟੈਨਸ਼ਨ ਦੇ ਵਿੱਚ ਹੈ। ਉਹ ਬੱਚੇ ਨੇ ਉਹ ਮਾਹੌਲ ਦੇਖ ਲਿਆ, ਬੱਚੇ ਵੀ ਬੱਚੇ ਵੀ ਮੇਰੇ ਬਹੁਤ ਜ਼ਿਆਦਾ ਨਰਵਸ ਹੋਏ ਪਏ ਨੇ।
ਖਤਰਾ ਹੈ ਕਿਤੇ?
ਉਹ ਬੱਚੇ ਮੇਰੇ ਘਰੋਂ ਬਾਹਰ ਹੀ ਨਹੀਂ ਨਿਕਲ ਰਹੇ। ਉਹ ਇੰਨਾ ਉਹਨਾਂ ਨੇ ਮਾਹੌਲ ਦੇਖ ਲਿਆ ਕਿ ਮੇਰੇ ਫਾਦਰ ਨੂੰ ਉਹਨਾਂ ਇੱਦਾਂ ਕੁੱਟ ਰਹੇ ਨੇ। ਬੱਚੇ ਵੀ ਮੇਰੇ ਉੱਥੇ ਸੀਗੇ, ਉਹ ਵੀ ਬਹੁਤ ਜ਼ਿਆਦਾ ਡਰੇ ਪਏ ਨੇ।
ਹੂੰ ਖਤਰਾ ਹੈ, ਕਿਤੇ ਨਾ ਕਿਤੇ ਖਤਰਾ ਲੱਗ ਰਿਹਾ।
ਸਰ ਬਿਲਕੁਲ ਮੈਨੂੰ ਖਤਰਾ ਹੈਗਾ, ਉਹ ਗੈਂਗਸਟਰ ਫੈਮਿਲੀ ਦੇ ਬਿਲੋਂਗ ਕਰਦੇ ਨੇ ਸਰ।
ਹੂੰ
ਮੈਨੂੰ ਤਾਂ ਦੇਖੋ ਤੁਸੀਂ ਉਹ ਕੀ ਉਹਨਾਂ ਨੇ ਹਰਕਤਾਂ ਕੀਤੀਆਂ।
ਟੋਟਲ ਕਿੰਨੇ ਕੁ ਜਾਣੇ ਹੋਣੇ ਆ ਉੱਥੇ ਮੌਕੇ ਤੇ?
ਸਰ ਉਹ ਪੰਜ ਜਾਣੇ ਸੀਗੇ, ਉਹ ਪੰਜ ਜਾਣੇ,
ਪੰਜ ਜਾਣੇ ਸੀਗੇ ਤੇ ਤੇ, ਅ, ਤਿੰਨ ਤਿੰਨ ਜਾਣੇ ਉਹ ਤੇ ਦੋ ਦੋ ਜਾਣੇ ਅਣਪਛਾਤੇ ਸੀਗੇ।
ਦੋ ਜਾਣੇ ਅਣਪਛਾਤੇ ਦੇ ਸੀਗੇ।
ਹੂੰ ਅ, ਪਤਾ ਲੱਗਿਆ ਕਿ ਅ, ਪੁਲਿਸ ਨੂੰ ਤੁਸੀਂ ਕੰਪਲੇਂਟ ਵਗੈਰਾ ਦਿੱਤੀ?
ਸਰ ਕੰਪਲੇਂਟ ਕੀਤੀ ਆ, ਉਹਨਾਂ 'ਤੇ ਪਰਚਾ ਦਰਜ ਹੋ ਗਿਆ।
ਹੂੰ
ਬਸ ਦੇਖੋ ਹੁਣ ਅੱਗੇ ਆਪਣੀ ਸਰ ਆਪਣੀ ਪੁ- ਪੁਲਿਸ ਸਰਕਾਰ ਆਪਣੀ ਆਪਣੀ ਕੀ ਮੇਰੀ ਹੈਲਪ ਆਪਣੀ ਹੈਲਪ ਕਰਦੀ ਹੈ। ਬਟ ਮੈਂ ਸਰ ਆਪਣੇ ਪ੍ਰਸ਼ਾਸਨ ਤੋਂ ਇਹੀ ਹੈਲਪ ਕਰਾਂਗਾ ਕਿ ਮੇਰੇ 'ਤੇ ਮੰਗਦਾ ਆਪਣਾ ਹੱਕ ਮੰਗਦਾ ਕਿ ਮੇਰੇ 'ਤੇ ਜੋ ਧੱਕਾ ਹੋਇਆ, ਮੇਰੀ ਮੇਰੀ ਜੋ ਖੋਹ ਹੋਈ ਹੈ, ਪ੍ਰਸ਼ਾਸਨ ਮੈਨੂੰ ਉਹ ਵਾਪਸ ਦਵਾਈ ਜਾਵੇ।
ਸੀਸੀਟੀਵੀ 'ਚ ਵੀ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਅ, ਵਿਅਕਤੀ ਚੈਨ ਖੋਹੰਦਾ ਹੋਇਆ ਨਜ਼ਰ ਆ ਰਿਹਾ ਤੇ ਇੱਕ ਮਹਿਲਾ ਦੇ ਨਾਲ ਬਦਤਮੀਜ਼ੀ ਕਰਦਾ ਹੋਇਆ ਅਤੇ ਉਸਦੇ ਢਿੱਡ ਦੇ ਵਿੱਚ ਲੱਤਾਂ ਮਾਰਦਾ ਹੋਇਆ ਵੀ ਦਿਖਾਈ ਦੇ ਰਿਹਾ ਤੇ ਬੱਚਿਆਂ ਦੇ ਨਾਲ ਵੀ ਕੁੱਟਮਾਰ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ। ਦ- ਅ, ਇਹ ਦੇਖ ਸਕਦੇ ਹੋ ਕਿ ਕਿੱਥੇ ਦੀ ਇਨਸਾਨੀਅਤ ਰਹਿ ਗਈ ਹੈ ਇਹ ਵਿਅਕਤੀਆਂ ਦੀ, ਕਿ ਕਿਸ ਤਰ੍ਹਾਂ ਪਰਿਵਾਰ ਦੇ ਉੱਤੇ ਅ, ਹਮਲਾ ਕੀਤਾ, ਪ੍ਰੀ ਪਲੈਨਿੰਗ ਕਰਕੇ, ਪਹਿਲੇ ਹੀ ਖੜੇ ਹੋ ਕੇ ਪ੍ਰੀ ਪਲੈਨਿੰਗ ਕਰਕੇ ਹਮਲਾ ਕੀਤਾ ਗਿਆ। ਲਗਾਤਾਰ ਪਰਿਵਾਰ ਪ੍ਰਸ਼ਾਸਨ ਤੋਂ ਗੁਹਾਰ ਲਗਾ ਰਿਹਾ ਵਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਹੁਣ ਦੇਖਣਾ ਇਹ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਕਿੰਨੀ ਕੁ ਜਲਦ ਪੁਲਿਸ ਗ੍ਰਿਫਤਾਰ ਕਰਦੀ ਹੈ ਤੇ ਕਿੰਨੀ ਕੁ ਜਲਦ ਦੋਸ਼ੀਆਂ ਨੂੰ ਸਜ਼ਾ ਹੁੰਦੀ ਹੈ। ਸਰ ਜੈ ਹਿੰਦ।
ਜੈ ਹਿੰਦ ਜੀ।
ਸਰ ਯੁਵਮ ਬੇਦੀ ਗੱਲ ਕਰ ਰਿਹਾ ਸੀਗਾ Ludhiana Live ਤੋਂ।
ਹਾਂਜੀ ਹਾਂਜੀ।
ਅ, ਸਰ ਇੱਕ ਤੁਹਾਡੇ ਧਿਆਨ 'ਚ ਮਾਮਲਾ ਹੋਣਾ, ਮਾਧੋਪੁਰੀ ਦੇ ਵਿੱਚ ਮਣੀ ਭੰਡਾਰੀ ਜੀ ਨਾਲ ਕੋਈ ਖੋਹ ਲੁੱਟ ਅਤੇ ਉਹਨਾਂ ਦੀ ਮਾਤਾ ਜੀ ਨਾਲ ਕੁੱਟਮਾਰ ਤੇ ਉਹਨਾਂ ਦੇ ਨਾਲ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਸੀਗਾ ਕੋਈ। ਇੱਕ-
ਮਨੀ ਭੰਡਾਰੀ ਸ਼ਾਇਦ, ਹਾਂ, ਕੱਲ੍ਹ ਪਰਚਾ ਦਰਜ ਹੋਇਆ। ਹਾਂ।
ਜੀ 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 ਇਹ ਸਰ ਕੀ ਮਾਮਲਾ ਕੀ ਹੈ ਪੂਰਾ, ਥੋੜ੍ਹੀ ਜਾਣਕਾਰੀ ਦਿਓ।
ਇਹਦੇ 'ਚ ਆਪਣੇ ਪਰਿਵਾਰ ਨਾਲ ਜਾਂਦਾ ਸੀ, ਮੂਹਰੋਂ ਤੇ ਪੰਜ ਜਣੇ ਇਹਦੀ ਕੁੱਟਮਾਰ ਕਰਨ ਲੱਗ ਪਏ। ਇੱਕ ਇਹਦੀ ਚੇਨੀ ਸੀ ਤੇ ਖੋਲ ਕੇ ਉਹਦੀ ਵੀਡੀਓ ਚ ਆਉਂਦਾ ਕਿ ਜੇਬ 'ਚ ਪਾ ਕੇ ਲੈ ਕੇ ਜਾਂਦੇ।
ਜੀ ਜੀ।
ਹਾਂਜੀ ਹਾਂ।
ਤੇ ਸਰ ਚੈਨੀ ਵੀ ਖੋਹੀ ਹੈ ਤੇ ਨਗਦੀ ਕੋਈ ਕੈਸ਼ ਵਗੈਰਾ ਇੱਦਾਂ ਦਾ?
ਨਹੀਂ ਨਹੀਂ, ਉਹ ਨਹੀਂ, ਚੇਨ ਸੀ। ਜਦੋਂ ਵੀ ਗਲੇ ਵੀਡੀਓ ਚ ਆਉਂਦਾ ਕਿ ਚੇਨ ਜਦੋਂ ਵੀ ਹੱਥ ਪੈਂਦੀ ਉਹ ਜੇਬ 'ਚ ਪਾਉਂਦਾ।
ਜੀ ਜੀ।
ਹਾਂ ਹਾਂ, ਚੇਨ
ਤੇ ਸਰ ਤੇ ਸਰ ਸੂਤਰਾਂ ਵੱਲੋਂ ਪਤਾ ਲੱਗਿਆ ਕਿ ਜਿਹੜੇ ਏਐਸਆਈ ਸਾਹਿਬ ਸੀਗੇ ਜਿਨ੍ਹਾਂ ਕੋਲ ਆਇਆ ਕੇਸ ਸੀਗਾ, ਉਹ ਕਹਿੰਦੇ ਕਿ ਪਰਚਾ ਹੀ ਨਹੀਂ ਦਰਜ ਕਰਨਾ ਹੈਗਾ ਸਰ।
ਹਾਂ ਹਾਂ।
ਉਹ ਨਹੀਂ ਨਹੀਂ, ਮੇਰੇ ਕੋਲ ਪਰਚਾ ਕੱਲ੍ਹ ਦਾ ਦਰਜ ਹੋਇਆ ਵਾ, ਦੱਸੋ।
ਨਹੀਂ ਨਹੀਂ ਸਰ, ਇਹ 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 ਜਿਹੜੀ ਇਹ ਜਿਹੜੀ ਵਾਰਦਾਤ ਹੋਈ ਹੈ, ਇਹ ਐਤਵਾਰ ਦੀ ਵਾਰਦਾਤ ਦੱਸੀ ਜਾ ਰਹੀ ਹੈ।
ਚਲੋ ਵੈਰੀਫਾਈ ਕਰਨ ਨੂੰ ਦੱਸਾਂ ਕਿ ਹਰੇਕ ਲੜਾਈ ਝਗੜੇ 'ਚ ਲਿਖਾਉਂਦਾ ਕਿ ਚੈਨੀ ਚੱਲ ਗਈ ਜਾਂ ਚੀਜ਼ ਉਹ ਚੱਲ ਗਈ ਨਾ, ਉਹ ਵੈਰੀਫਾਈ ਕਰਨ ਨੂੰ ਕਈ ਵਾਰ ਟਾਈਮ ਲੱਗਦਾ, ਵਿੱਚ ਇਲੈਕਸ਼ਨ ਦੀ ਗਿਣਤੀ ਵੀ ਸੀ।
ਜੀ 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 ਜੀ
ਠੀਕ ਹੈ, ਉਹਦੇ ਬਾਅਦ ਵੈਰੀਫਾਈ ਹੋਈ ਫੁਟੇਜ ਮਿਲੀ, ਐਸ ਪਰ ਲਾ ਕਾਰਵਾਈ ਕਰਤੀ।
ਜੀ।
ਠੀਕ ਹੈ, ਜਿਹੜੀ ਵੇ ਫੈਕਟ ਵੈਰੀਫਾਈ ਹੋਏ।
ਸਰ ਦ- ਸਰ ਸਰ ਦੱਸਿਆ ਜਾ ਰਿਹਾ ਕੋਈ ਪ੍ਰੀ ਪਲੈਨਿੰਗ ਸੀਗੀ ਇਹਨਾਂ ਦੀ ਅ, ਪਹਿਲੀ ਕੁੱਟਮਾਰ ਕਰਨ ਦੀ ਜਾਂ ਖੋਹ ਲੁੱਟ ਦੀ?
ਠੀਕ ਹੈ। ਦੇਖੋ, ਜੇ ਉਹ ਕੋਈ ਚਾਰ ਬੰਦੇ ਨੇ ਉਹਦੀ ਕੁੱਟਮਾਰ ਕੀਤੀ ਤਾਂ ਹੀ ਉਹਦੇ ਮੁਤਾਬਕ ਸੈਕਸ਼ਨ ਲਾ ਕੇ ਕਾਰਵਾਈ ਕਰਤੀ ਹੈ ਨਾ।
ਜੀ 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 ਜੀ।
ਠੀਕ ਹੈ, ਹਾਂ।
ਤੇ ਸਰ, ਕਿੰਨੀ ਕੁ ਜਲਦ ਪਰਿਵਾਰ ਨੂੰ ਇਨਸਾਫ ਮਿਲ ਜਾਏਗਾ ਤੇ ਕਿੰਨੀ ਕੁ ਜਲਦ ਉਹਨਾਂ ਦਾ ਸਮਾਨ?
ਨਹੀਂ, ਐਫ I ਆਰ ਰਜਿਸਟਰ ਹੈ, ਉਹਦੇ ਐਫਰਟ ਕਰ ਰਹੇ ਉਹਨਾਂ ਦੇ ਅਰੈਸਟ ਕਰਨਾ। ਹਾਂਜੀ, ਠੀਕ।
ਠੀਕ ਠੀਕ ਹੈ Sir, thank you. ਜਿਸ ਮਹਿਲਾ ਦੇ ਨਾਲ ਅ, ਕੁੱਟਮਾਰ ਕੀਤੀ ਹੈ, ਉਹ ਮਹਿਲਾ ਮੇਰੇ ਨਾਲ ਮੌਜੂਦ ਨੇ ਇਸ ਟਾਈਮ। ਮੈਮ, ਸਤਿ ਸ਼੍ਰੀ ਅਕਾਲ, ਕੀ ਨਾਮ ਤੁਹਾਡਾ?
ਮੇਰਾ ਵੀਨੂ ਭੰਡਾਰੀ।
ਅ, ਵੀਨੂ ਮੈਮ, ਅ, ਹੋਇਆ ਕੀ ਸੀਗਾ ਅ, ਐਤਵਾਰ ਦੀ ਸਵੇਰ?
ਮੈਂ ਨਾ ਆਪਣੇ ਬੜੇ ਬੇਟੇ ਦੇ ਘਰ ਗਈ ਸੀਗੀ ਉਹਨਾਂ ਨੂੰ ਮਿਲਣ ਵਾਸਤੇ।
ਜੀ
ਮੇਰਾ ਛੋਟਾ ਬੇਟਾ ਨਾਲ ਸੀ, ਨਾਲ ਮੇਰੇ ਪੋਤੇ ਪੋਤੀ ਨਾਲ ਸੀ।
ਜੀ
ਜਦੋਂ ਮੈਂ ਉਹਨਾਂ ਦੇ ਘਰ ਥੋੜ੍ਹੀ ਦੇਰ ਰੁਕੀ ਹਾਂ ਅਤੇ ਰੁਕਣ ਤੋਂ ਬਾਅਦ ਅਸੀਂ ਪਾਰਕਿੰਗ ਆਏ ਹਾਂ ਮਾਧੋਪੁਰੀ, ਅਤੇ ਪਾਰਕਿੰਗ ਤੋਂ ਗੱਡੀ ਚੱਕਣ ਲੱਗੇ ਹਾਂ, ਇਹ ਪੰਜ ਛੇ ਬੰਦੇ ਪਹਿਲੇ ਹੀ ਖੜ੍ਹੇ ਸੀ।
ਜੀ ਜੀ
ਇਹਨਾਂ ਨੇ ਮੇਰੇ ਬੇਟੇ ਨੂੰ ਇੱਕਦਮ ਪਕੜ ਕੇ ਮਾਰਨਾ ਸ਼ੁਰੂ ਕਰਤਾ। ਮਾਰਨ ਤੋਂ ਬਾਅਦ ਮੈਂ ਬਹੁਤ ਵਿੱਚ ਛੁਡਾਇਆ, ਮੈਂ ਵੀ ਰੋਈ, ਉਹਨਾਂ ਨੇ ਮੈਨੂੰ ਵੀ ਲੱਤਾਂ ਮਾਰੀਆਂ, ਮੇਰੇ ਬੇਟੇ ਦੀ ਚੈਨ ਖਿੱਚ ਲਈ। ਮੇਰੇ ਬੱਚੇ ਅੱਜ ਤੱਕ ਦਹਿਸ਼ਤ ਵਿੱਚ ਹੈ, ਬਹੁਤ ਰੋ ਰਹੇ ਆ ਪੋਤਾ ਪੋਤੀ ਮੇਰੇ। ਮੈਂ ਖੁਦ ਬੜੀ ਪਰੇਸ਼ਾਨ ਹਾਂ। ਬਹੁਤ ਮੁੱਕੇ ਮਾਰੇ ਇਹਨਾਂ ਨੇ, ਮੇਰੇ ਬੜੇ ਬੇਟੇ ਦੇ ਵੀ ਮਾਰੇ ਆ, ਮੇਰੇ ਛੋਟੇ ਬੇਟੇ ਦੇ ਵੀ ਮਾਰੇ ਆ। ਇਹਨਾਂ ਨੇ ਸਾਨੂੰ ਸਾਰਿਆਂ ਨੇ ਇਕੱਠੇ ਕਰਕੇ ਇੱਕ ਵਾਰੀ ਸਾਨੂੰ ਉਹਨਾਂ ਨੇ ਮੌਕਾ ਹੀ ਨਹੀਂ ਦਿੱਤਾ ਕਿ ਅਸੀਂ ਆਪਣੇ ਆਪ ਨੂੰ ਬਚਾ ਸਕੀਏ। ਇਹਨਾਂ ਨੇ ਸਾਡੇ ਨਾਲ ਬਹੁਤ ਮਾੜਾ ਕੀਤਾ। ਮੈਂ ਇਹੋ ਚਾਹੁੰਦੀ ਹਾਂ ਜਿਸ ਤਰ੍ਹਾਂ ਇਹਨਾਂ ਨੇ ਸਾਡੇ ਨਾਲ ਕੀਤਾ, ਇਹਨਾਂ ਨਾਲ ਵੀ ਹੋਣਾ ਚਾਹੀਦਾ।
ਅੱਛਾ, ਕੋਈ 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 ਖੋਹ ਲੁੱਟ ਵੀ ਹੋਈ ਹੈ ਦੱਸਿਆ ਜਾ ਰਿਹਾ ਭਾਜੀ ਵੱਲੋਂ ਹੁਣ?
ਇਹਨਾਂ ਦੀ ਚੈਨ ਖਿੱਚ ਲਈ ਗਈ ਹੈ। ਬੇਟੇ ਮੇਰੇ ਛੋਟੇ ਬੇਟੇ ਦੀ ਗਲੇ ਤੋਂ ਚੈਨ ਖਿੱਚੀ ਹੈ ਅਤੇ ਉਹ ਜਿਹੜੇ ਬੰਦੇ ਸੀ ਉਹਨਾਂ ਨੇ ਚੈਨ ਖਿੱਚ ਕੇ ਜੇਬ ਵਿੱਚ ਪਾਈ ਆ।
ਚੈਨ। ਹੂੰ
ਤੁਸੀਂ ਵੀਡੀਓ ਦੇਖ ਸਕਦੇ ਹੋ, ਵੀਡੀਓ 'ਚ ਪੂਰਾ ਆਇਆ ਕਿ ਉਹਨੇ ਚੈਨ ਖੋਹ ਕਰਕੇ ਆਪਣੇ ਜੇਬ ਵਿੱਚ ਪਾ ਲਈ ਹੈ।
ਬੱਚਿਆਂ ਨਾਲ ਵੀ ਕੁੱਟਮਾਰ ਕੀਤੀ ਪਤਾ ਲੱਗਿਆ ਕੁਛ?
ਬੱਚੇ ਬੱਚੇ ਵਿੱਚ ਬਸ ਵਿਚਾਰੇ ਵਿੱਚ ਆ ਗਏ, ਉਹ ਝੰਜੋੜ ਦਿੱਤੇ ਗਏ, ਸਹਿਮ ਗਏ ਬਹੁਤ ਜ਼ਿਆਦਾ। ਬੱਚੇ ਬੜੇ ਪਰੇਸ਼ਾਨ ਹੈ ਉਦੋਂ ਦੇ, ਬੱਚਿਆਂ ਦੇ ਹਾਲੇ ਤੱਕ ਉਹ ਉੱਠ ਨਹੀਂ ਸਕੇ ਬੱਚੇ ਮੇਰੇ।
ਹੂੰ ਹੂੰ ਹੁਣ ਤੱਕ ਕੀ ਕਾਰਵਾਈ ਹੋਈ ਪੁਲਿਸ ਤੋਂ?
ਪੁਲਿਸ ਤੋਂ ਕਾਰਵਾਈ ਬਸ ਇਹੀ ਚਾਹੁੰਦੇ ਹਾਂ ਕਿ ਸਾਡੇ ਇਸ ਹੱਕ 'ਚ ਫੈਸਲਾ ਦਿੱਤਾ ਜਾਏ। ਜਿਸ ਤਰ੍ਹਾਂ ਮੇਰੇ ਬੱਚਿਆਂ ਨਾਲ ਹੋਇਆ, ਹੁਣ ਉਹਨਾਂ ਨਾਲ ਵੀ ਇਸ ਤਰ੍ਹਾਂ ਹੋਣਾ ਚਾਹੀਦਾ।
ਅੱਛਾ ਮੈਮ, ਕਿਸ ਤਰ੍ਹਾਂ ਦੇਖਦੇ ਹੋ ਬਦਮਾਸ਼ਾਂ ਦੇ ਵੱਲੋਂ ਇਹ ਇੰਨੇ ਹੌਸਲੇ ਬੁਲੰਦ ਹੋ ਕੇ ਇਹ ਇੱਕ ਮਹਿਲਾ ਦੇ ਉੱਤੇ ਇੱਕ ਹੱਥ ਚੱਕਿਆ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇੰਨੇ ਫੈਮਿਲੀ ਰਿਲੇਸ਼ਨ ਸਭ ਕੁ ਹੁੰਦੇ ਹੋਏ ਵੀ ਇਹਨਾਂ ਨੇ ਕੁਛ ਲਿਹਾਜ਼ ਨਹੀਂ ਕੀਤਾ, ਕੋਈ ਬਿਲਕੁਲ ਪਰਵਾਹ ਨਹੀਂ ਕੀਤੀ। ਇਹਨਾਂ ਨੇ ਇੱਕ ਮਾਂ ਨੂੰ, ਮਾਂ ਦੇ ਸਾਹਮਣੇ ਬੇਟੇ ਨੂੰ ਕੁੱਟਿਆ ਗਿਆ। ਕਿਹੜੀ ਮਾਂ ਬਰਦਾਸ਼ਤ ਕਰੇਗੀ ਦੱਸੋ?
ਹੂੰ ਹੂੰ
ਉਸ ਦਿਨ ਦੀ ਮੈਂ ਰੋ ਰਹੀ ਹਾਂ ਕਿ ਮੇਰੇ ਬੇਟੇ ਨਾਲ ਅਨਿਆਏ ਹੋਇਆ, ਮੇਰੇ ਬੇਟੇ ਨੂੰ ਇਹਨਾਂ ਨੇ ਕੁੱਟਿਆ ਬਹੁਤ ਜ਼ਿਆਦਾ। ਕਿਹੜੀ ਮਾਂ ਵਾ ਜਿਹੜੀ ਬਰਦਾਸ਼ਤ ਕਰ ਜਾਏਗੀ ਹੈ? ਮੈਂ ਬਰਦਾਸ਼ਤ ਤੋਂ ਬਾਹਰ ਹੋ ਚੁੱਕਿਆ, ਇਸ ਵਾਸਤੇ ਮੈਂ ਮੀਡੀਆ ਦੇ ਸਾਹਮਣੇ ਆਈ ਹਾਂ। ਮੈਨੂੰ ਇਨਸਾਫ ਮਿਲਣਾ ਚਾਹੀਦਾ ਹਰ ਹਾਲਤ ਵਿੱਚ।
ਸੋ ਬਿਲਕੁਲ ਇਹ ਇਹਨਾਂ ਦਾ ਨਾਮ ਵੀਨੂ ਹੈ, ਜਿਨ੍ਹਾਂ ਦਾ ਵੱਲੋਂ ਕਿਹਾ ਗਿਆ ਕਿ ਬਿਲਕੁਲ ਇਨਸਾਫ ਦੀ ਗੁਹਾਰ ਲੱਗੇਗੀ ਹੈ ਪ੍ਰਸ਼ਾਸਨ ਨੂੰ। ਜਿਹਦੇ ਅ, ਐਤਵਾਰ ਦਾ ਦਿਨ ਸੀਗਾ, ਵੱਡੇ ਭਰਾ ਦੇ ਘਰ ਗਏ ਸੀਗੇ ਤੇ ਅ, ਜਿਹੜਾ ਮਨੀ ਭੰਡਾਰੀ ਆ, ਉਹਦੇ ਨਾਲ ਖੋਹ ਲੁੱਟ ਕੀਤੀ ਗਈ ਅਤੇ ਉਸ ਦੇ ਨਾਲ ਕੁੱਟਮਾਰ ਕੀਤੀ ਗਈ। ਪ੍ਰਸ਼ਾਸਨ ਤੋਂ ਬੇਨਤੀ ਮੰਗ ਰਿਹਾ ਪਰਿਵਾਰ, ਲਗਾਤਾਰ ਗੁਹਾਰ ਲਗਾ ਰਿਹਾ ਕਿ ਸਾਡੇ ਨਾ- ਸਾਡੇ ਇਨਸਾਫ ਮਿਲਣਾ ਚਾਹੀਦਾ ਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।